ਸ਼ਰੇਆਮ ਸਿੱਖ ਮਰਯਾਦਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਪਰੰਪਰਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਆ। ਜਥੇਦਾਰ ਦੀ ਤਾਜਪੋਸ਼ੀ ਦੇ ਲਈ ਜੋ ਸਿੱਖ ਕੌਮ ਮਾਣ ਬਖਸ਼ਦੀ ਆ, ਉਹਨਾਂ ਤੋਂ ਵਾਂਝੇ ਰੱਖ ਕੇ ਇਸ ਤਰੀਕੇ ਦੇ ਨਾਲ ਤਾਜਪੋਸ਼ੀਆਂ ਕੀਤੀਆਂ ਜਾ ਰਹੀਆਂ। ਚੋਰ ਮੋਰੀਆਂ ਵੇਦੀ ਕੱਢ ਕੇ ਜਥੇਦਾਰਾਂ ਦੇ ਜਿਹੜੇ ਦਸਤਾਰਾਂ ਸਜਾਈਆਂ ਜਾ ਰਹੀਆਂ, ਕਦੇ ਕਰੈਕਟਰ ਅਸੈਸੀਨੇਸ਼ਨ ਕਰਕੇ ਜਥੇਦਾਰ ਦੀ ਪਦਵੀ ਤੋਂ ਹਟਾਇਆ ਜਾਂਦਾ। ਸੋ ਸਿੱਖ ਕੌਮ ਦਾ ਮਾਣ ਮੱਤਾ ਇਤਿਹਾਸ ਰਿਹਾ, ਮਰਯਾਦਾ ਸਿੱਖ ਕੌਮ ਦੀ ਇੱਕ ਬੜੀ ਵਿਲੱਖਣਤਾ ਰਹੀ ਹੈ ਕਿ ਇੱਕੋ ਇੱਕ ਤਖਤ ਆ ਜਿਹੜਾ ਸਿੱਖਾਂ ਦੇ ਕੋਲੇ ਆ। ਇੰਨੀਆਂ ਦੇਸ਼ ਦੇ ਵਿੱਚ ਕੌਮਾਂ ਹੋਣ ਤਾਂ ਕੱਲੀ ਸਿੱਖਾਂ ਦੇ ਕੋਲੇ ਇੱਕ ਪਾਵਰ ਸੁਪਰੀਮ ਆ, ਜਿਹੜੇ ਆਪਣੇ ਤਖਤ ਦਾ ਜਥੇਦਾਰ ਥਾਪਦੀ ਆ ਤੇ ਉਸ ਤਖਤ ਦੀ ਜਥੇਦਾਰੀ ਤੇ ਉਹਨਾਂ ਦੇ ਹੁਕਮਾਂ ਦੇ ਅੰਦਰ ਆਪਣੇ ਗੁਨਾਹ ਵੀ ਮੰਨਦੀ ਆ ਤੇ ਉਸ ਭੈ 'ਚ ਰਹਿੰਦੇ ਨੇ ਕਿ ਸਾਡੇ ਮੀਰੀ ਪੀਰੀ ਦੇ ਸਿਧਾਂਤਾਂ ਮੁਤਾਬਕ ਸਾਨੂੰ ਗੁਰੂ ਸਾਹਿਬ ਵੱਲੋਂ ਬਖਸ਼ੇ ਹੋਏ ਤਖਤ ਨੇ ਸਾਡੇ ਕੋਲੇ। ਸੋ ਚੰਦ ਕੁ ਬੰਦਿਆਂ ਨੇ ਉਸ ਤਖਤ ਦੀ ਮਰਯਾਦਾ ਨੂੰ ਢਾਹ ਲਾ ਛੱਡੀ ਆ। ਤਾਂ ਮੈਂ ਅੱਜ ਪੂਰੀ ਕੌਮ ਨੂੰ ਇਸ ਗੱਲ ਦੇ ਲਈ ਬੇਨਤੀ ਕਰਦਾ, ਬੁੱਧੀਜੀਵੀਆਂ ਨੂੰ, ਸਿੱਖ ਸੰਪਰਦਾਵਾਂ ਨੂੰ, ਟਕਸਾਲਾਂ ਨੂੰ, ਇਹਨਾਂ ਢੋਂਗਬਾਜ਼ ਲੋਕਾਂ ਤੋਂ ਖਹਿੜਾ ਛਡਾਉਣ ਦੇ ਲਈ ਸਾਡਾ ਏਕਾ ਹੋਣਾ ਜ਼ਰੂਰੀ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਤੇ ਉਸ ਕਾਰਜਕਾਲ ਦੇ ਵਿੱਚ ਹੁੰਦੀ ਆ ਜਿਹਨੂੰ ਸਿੱਖਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਹੋਵੇ, ਸਿੱਖਾਂ ਦੇ ਸਰੀਰ ਲੱਗੇ ਹੋਣ, ਜਿਹੜੀ ਪਾਰਟੀ ਨੂੰ ਖੜ੍ਹਾ ਕਰਨ ਦੇ ਲਈ ਸਾਡੇ ਪੁਰਖਿਆਂ ਦੇ ਸਰੀਰ ਲੱਗੇ ਹੋਣ, ਅਕਾਲੀ ਦਲ ਨੂੰ ਸੁਰਜੀਤ ਕਰਨ ਦੇ ਲਈ ਸਾਡੇ ਪੁਰਖਿਆਂ ਨੇ ਜਦੋਜਹਿਦ ਕੀਤੀ ਹੋਵੇ, ਸੰਘਰਸ਼ ਕੀਤਾ ਹੋਵੇ, ਤੇ ਅੱਜ ਉਸ ਅਕਾਲੀ ਦਲ ਦੇ ਬੁਲਾਰੇ ਜਥੇਦਾਰਾਂ ਦੇ ਉੱਤੇ ਟਿੱਪਣੀਆਂ ਕਰਨ। ਤੇ ਪਹਿਲੀ ਗੱਲ ਸ਼ਰਮ ਦੀ ਗੱਲ ਇਹ ਆ ਕਿ ਬੁਲਾਰੇ ਉਹ ਹੋਣ ਜਿਹੜੇ ਕਦੇ ਪਊਆ ਖੜਕਾਉਂਦੇ ਹੋਣ ਤੇ ਟੀਵੀਆਂ ਤੇ ਬੈਠ ਕੇ ਸੁਝਾਅ ਦਿੰਦੇ ਹੋਣ ਜਥੇਦਾਰਾਂ ਨੂੰ। ਕਿੱਡੀ ਸ਼ਰਮਨਾਕ ਗੱਲ ਆ ਕਿ ਤਖਤ ਸਾਹਿਬ ਦੀ ਫਸੀਲ ਤੇ ਖੜ੍ਹ ਕੇ ਤੁਸੀਂ ਗੁਨਾਹ ਮੰਨੇ ਹੋ, ਗੁਨਾਹਾਂ ਦਾ ਕਬੂਲਨਾਮਾ ਕੀਤਾ ਹੋਵੇ ਤੇ ਅੱਜ ਵੀ ਤੁਸੀਂ ਬਾਜ਼ ਨਾ ਹੋ ਇਸ ਗੱਲ ਦੇ ਲਈ। ਅੱਜ ਵੀ ਤੁਸੀਂ ਲੋਕਾਂ ਦੇ ਵਿੱਚ, ਪਬਲਿਕ ਡੋਮੇਨ ਦੇ ਵਿੱਚ ਆਪਣੇ ਆਪ ਨੂੰ ਦੁੱਧ ਧੋਤੇ ਸਾਬਤ ਕਰਨ ਤੇ ਲੱਗੇ ਪਏ ਹੋ। ਵੱਡੀ ਤਰਾਸਦੀ ਦੀ ਗੱਲ ਇਹ ਆ ਕਿ ਅਕਾਲੀ ਦਲ ਜਿਹੜਾ ਲੱਖਾਂ ਹਜ਼ਾਰਾਂ ਕੁਰਬਾਨੀਆਂ ਦੇ ਕੇ ਪੰਜਾਬ ਦੇ ਵਿੱਚ ਪੰਥ ਦੀ ਨੁਮਾਇੰਦਗੀ ਕਰਨ ਦੇ ਲਈ ਬਣਾਇਆ ਗਿਆ ਸੀ, ਅੱਜ ਉਸ ਅਕਾਲੀ ਦਲ ਦੇ ਬੁਲਾਰੇ ਨੂੰ ਵੇਖ ਕੇ ਸ਼ਰਮ ਆਉਂਦੀ ਆ। ਘੱਟੋ ਘੱਟ ਸਾਬਤ ਸੂਰਤ ਹੀ ਹੋਵੇ, ਮੂੰਹੋਂ ਗੱਲ ਤਾਂ ਜੱਚਦੀ ਆ ਕਿ ਵਾਕਈ ਭਾਈ ਸਾਬਤ ਸੂਰਤ ਸਿੰਘ ਬੈਠਾ ਕਿਤੇ ਗੱਲ ਕਰਦਾ ਵੀ ਅਕਾਲੀ ਦਲ ਦਾ ਬੁਲਾਰਾ। ਸੋ ਕਿੱਡੀ ਤਰਾਸਦੀ ਦੀ ਗੱਲ ਆ ਸਾਡੇ ਵਾਸਤੇ ਆਪਣੇ ਆਪ ਨੂੰ ਅਕਾਲੀ ਦਲ ਦਾ ਬੁਲਾਰਾ ਦੱਸਣਾ। ਤੇ ਮੈਨੂੰ ਸ਼ਰਮ ਆਉਂਦੀ ਆ ਕਿ ਸੋਚ ਤੁਸੀਂ ਰੱਖਣੀ ਕਾਮਰੇਡੀ। ਤੇ ਦੂਸਰੇ ਪਾਸੇ ਸਿੱਖਾਂ ਦੀ ਸਿਰਮੌਰ ਸੰਸਥਾ ਜਿਹੜੀ ਗੁਰੂ ਘਰਾਂ ਦੀ ਨੁਮਾਇੰਦਗੀ ਕਰਦੀ ਆ, ਐਸਜੀਪੀਸੀ ਦਾ ਨਾਂ ਦਿੱਤਾ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸਾਨੂੰ ਆਪਣੇ ਆਪ ਦੇ ਬੋਲਣ ਨੂੰ ਇਹ ਗੱਲ ਦਾ ਜੀ ਤਾਂ ਨਹੀਂ ਕਰਦਾ ਕਿ ਅਸੀਂ ਇਹਨਾਂ ਲੋਕਾਂ ਦੇ ਉੱਤੇ ਜਾਂ ਸਾਡੀਆਂ ਸੰਸਥਾਵਾਂ ਦੇ ਉੱਤੇ ਗੱਲ ਕਰੀਏ, ਕਿਉਂਕਿ ਅਸੀਂ ਵੀ ਸਿੱਖਾਂ ਦੇ ਘਰਾਂ ਦੇ ਵਿੱਚ ਜੰਮੇ ਹੋਏ ਆ। ਪਰ ਅੱਜ ਬੋਲਣ ਦਾ ਸਮਾਂ ਵੀ ਆ ਤੇ ਇਹਨਾਂ ਲੋਕਾਂ ਨੂੰ ਲਲਕਾਰਨ ਦਾ ਸਮਾਂ ਕਿ ਜਿਨ੍ਹਾਂ ਦੇ ਵਿੱਚ ਨਰੈਣੂ ਮਹੰਤ ਵਰਗਿਆਂ ਦੀ ਰੂਹ ਵੜ ਚੁੱਕੀ ਆ, ਜਿਹੜੇ ਗੁਰੂ ਘਰਾਂ ਦੇ ਉੱਤੇ ਕਾਬਜ ਹੋ ਬੈਠੇ ਨੇ, ਜਿਨ੍ਹਾਂ ਨੂੰ ਮਰਜ਼ਾਦਾ ਦਾ ਖਿਆਲ ਤੱਕ ਨਹੀਂ ਰਿਹਾ। ਸ਼ਰਮ ਆਉਂਦੀ ਹੈ ਗੱਲ ਕਹਿੰਦੇ ਕਿ ਐਸਜੀਪੀਸੀ ਦਾ ਜੋ ਬੁਲਾਰਾ, ਜਿਹੜਾ ਕੋਈ ਫਿਲਮੀ ਸਟਾਰ ਹੈ, ਇੱਕ ਸੈਲੀਬ੍ਰਿਟੀ ਹੈ। ਸੈਲੀਬ੍ਰਿਟੀ ਕੌਣ ਆ? ਜਿਹਦਾ ਨਾਂ ਹੈ ਸੁੱਚਾ ਸਿੰਘ ਲੰਗਾਹ। ਅੱਜ ਆਪਣੇ ਆਪ ਨੂੰ ਉਹ ਐਸਜੀਪੀਸੀ ਦਾ ਬੁਲਾਰਾ ਬਣਾ ਰਿਹਾ, ਕਹਿ ਰਿਹਾ ਕਿ ਇੰਨੀ ਭਗਦੜ ਮੱਚ ਜਾਣੀ ਸੀ ਜਥੇਦਾਰ, ਸਾਨੂੰ ਜਿਹੜਾ ਟਾਈਮ ਨਾਲ ਇੱਥੇ ਥਾਪਣਾ ਪੈ ਗਿਆ, ਲਾਉਣਾ ਪੈ ਗਿਆ। ਕਿੱਡੀ ਸ਼ਰਮਨਾਕ ਗੱਲ ਆ ਉਸ ਬੰਦੇ ਵਾਸਤੇ, ਕਿੱਡੀ ਸ਼ਰਮ ਦੀ ਗੱਲ ਆ ਉਹਨਾਂ ਵਾਸਤੇ ਜਿਹੜੇ ਲੋਕਾਂ ਨੂੰ ਤਖਤਾਂ ਦੇ ਜਥੇਦਾਰ ਬਣਾਇਆ ਤੇ ਤਖਤਾਂ ਦੇ ਜਥੇਦਾਰ ਬਣਾਉਣ ਦੇ ਵਿੱਚ ਜਿਨ੍ਹਾਂ ਦੀ ਭੂਮਿਕਾ ਰਹੀ ਆ, ਉਹ ਕੌਣ ਲੋਕ ਨੇ? ਉਹ ਕਿਹੜੇ ਲੋਕ ਨੇ? ਸੁੱਚਾ ਸਿੰਘ ਲੰਗਾਹ ਵਰਗਿਆਂ ਦੀ ਮੰਨਾਂਗੇ ਹੁਣ ਅਸੀਂ, ਜਿਹੜੇ ਆਪ ਤਖਤਾਂ ਤੋਂ ਤਨਖਾਹੀਏ ਕਰਾ ਰਹੇ ਹੋਣ? ਤੇ ਕਿੱਡੀ ਸ਼ਰਮ ਦੀ ਗੱਲ ਆ ਕਿ ਅੱਜ ਟੀਵੀ ਉਹਨੂੰ ਪ੍ਰਮੋਟ ਕਰਦੇ ਆ, ਉਹਨੂੰ ਇਸ ਗੱਲ ਦੇ ਲਈ ਪ੍ਰਮੋਟ ਕਰਦੇ ਆ ਕਿ ਉਹ ਅੱਜ ਕਿਸੇ ਨਿੱਜੀ ਚੈਨਲ ਤੇ ਬੈਠ ਕੇ ਗੱਲ ਕਰਦਾ ਕਿ ਜੋ ਬਰਗਾੜੀ ਦੇ ਵਿੱਚ ਹੋਇਆ। ਸੁਣੋ।
ਇਹ ਇਹਨਾਂ ਨੇ ਕਰਵਾਇਆ। ਵੇਖੋ, ਸਾਰੀ ਦੇਸ਼ ਦੀ ਪ੍ਰੈਸ, ਸਾਰੇ ਦੇਸ਼ ਦੇ ਦੁਸ਼ਮਣ ਸਿੱਖ ਕੌਮ ਦੇ ਬਰਗਾੜੀ, ਬਰਗਾੜੀ, ਬਰਗਾੜੀ ਕਰਦੇ ਰਹੇ। ਦੋ ਬੰਦੇ ਉੱਥੇ, ਉਹ ਵੀ ਜਦੋਂ ਗਲ ਪੈ ਗਏ ਪੁਲਿਸ ਦੇ, ਸ਼ਹੀਦ ਹੋ ਗਏ।
ਇਹਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਕਿ ਪਹਿਲੀ ਗੱਲ ਤਾਂ ਤੇਰੀਆਂ ਸਾਨੂੰ ਐਡਵਾਈਜ਼ਾਂ ਦੀ ਲੋੜ ਨਹੀਂ ਹੈਗੀ। ਪੂਰੀ ਕੌਮ ਨੂੰ ਪਤਾ ਹੈ ਬਰਗਾੜੀ, ਬਹਿਬਲ ਕਲਾਂ, ਕੋਟਕਪੂਰੇ ਦੇ ਵਿੱਚ ਕੀ ਹੋਇਆ। ਜਿਨ੍ਹਾਂ ਤੇ ਡਾਂਗਾਂ ਵਰ੍ਹੀਆਂ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਨੇ ਧਰਨੇ ਲਾਏ ਉਹਨਾਂ ਨੂੰ ਪਤਾ ਹੈ। ਤੂੰ ਕੌਣ ਹੁੰਨਾ ਜਸਟੀਫਿਕੇਸ਼ਨ ਦੇਣ ਵਾਲਾ? ਤੂੰ ਕੌਣ ਹੁੰਨਾ ਇਹ ਗੱਲ ਕਹਿਣ ਵਾਲਾ ਕਿ ਬੰਦੇ ਪੁਲਿਸ ਦੇ ਗਲ ਪਏ? ਜਿੱਥੇ Video ਬਣ ਗਈਆਂ, ਸੀਸੀਟੀਵੀ ਵਾਇਰਲ ਹੈ, ਸਾਡੇ ਕੋਲੇ ਆ, ਮੈਨੂੰ ਦੱਸ, ਮੈਂ ਤੈਨੂੰ ਭੇਜਦਾ। ਸ਼ਰੇਆਮ ਪੁਲਿਸ ਗੁੰਡਾਗਰਦੀ ਕਰ ਰਹੀ ਹੈ, ਸਿੰਘਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਗੰਦੇ ਪਾਣੀ ਦੀਆਂ ਬੁਛਾੜਾਂ ਕਰ ਰਹੀ ਹੈ, ਨਿਤਨੇਮ ਕਰਦੇ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਕਰਕੇ ਗੋਲੀਆਂ ਚਲਾ ਰਹੀ ਹੈ। ਤੇ ਤੂੰ ਅੱਜ ਚੈਨਲਾਂ ਤੇ ਬੈਠ ਬੈਠ ਦੱਸਣ ਲੱਗਿਆ ਹੈ ਕਿ ਉੱਥੇ ਲੋਕਾਂ ਨੇ ਪੁਲਿਸ ਨਾਲ ਧੱਕਾ ਕੀਤਾ। ਕਿੱਡੀ ਸ਼ਰਮ ਦੀ ਗੱਲ ਆ ਪਹਿਲੀ ਗੱਲ ਤੇਰੇ ਵਾਸਤੇ, ਤੂੰ ਆਪਣੇ ਨਾਂ ਦੇ ਮਗਰ ਸਿੰਘ ਲਾਉਣਾ ਤੇ ਆਪਣੇ ਆਪ ਨੂੰ ਬੁਲਾਰਾ ਦੱਸਣ ਲੱਗਿਆ ਹੈ। ਪਹਿਲਾਂ ਕਿੱਥੇ ਸੀ ਤੂੰ? 10 ਸਾਲ ਹੋ ਗਏ, ਤੇਰੀ ਅੱਜ ਤੱਕ ਇੱਕ ਸਟੇਟਮੈਂਟ ਨਹੀਂ ਆਈ। ਐਡੇ ਵੀ ਪਾਲਤੂ ਨਹੀਂ ਬਣ ਕੇ ਚੱਲੀਦਾ ਸਿਸਟਮ ਦੇ ਸੁੱਚਾ ਸਿਆਂ। ਇੱਥੇ ਹਿਸਾਬ ਹੋਣਾ, ਲੇਖਾ ਜੋਖਾ ਇੱਥੇ ਹੀ ਹੋਣਾ ਸਾਰਾ। ਅੱਜ ਤੂੰ ਆਪਣੇ ਆਪ ਨੂੰ ਬੜਾ ਧਾਰਮਿਕ ਖਿਆਲਾਂ ਵਾਲਾ ਸਮਝ ਕੇ ਲੱਗਾ ਪਿਆ ਚੈਨਲਾਂ ਤੇ ਬੈਠ ਕੇ। ਕਦੇ ਤੂੰ ਐਸਜੀਪੀਸੀ ਦੀ ਮੁੱਖ ਸਟੇਜ ਤੇ ਖੜਦਾ, ਉਹ ਜੇ ਐਸਜੀਪੀਸੀ ਵਾਲੇ ਜਿਹੜੇ ਇਹਨੂੰ ਮੂਹਰੇ ਮਾਈਕ ਦਿੰਦੇ ਆ, ਚਾਰ ਮਾਰਨ ਛਿੱਤਰ ਇਹਦੇ ਇਹੋ ਜਿਹੇ ਦੀ, ਲੋਕਾਂ ਨੂੰ ਭਵਿੱਖਬਾਣੀ ਸੁਣਾਉਣ ਦੀ ਲੋੜ ਹੈ?
ਸੋ ਮੈਂ ਇੱਥੇ ਸਿੱਧੀ ਸਾਫ਼ ਸ਼ਬਦਾਂ ਦੇ ਵਿੱਚ ਇਹ ਸੁੱਚਾ ਸਿੰਘ ਨੂੰ ਕਹਿਣਾ ਕਿ ਭਾਈ ਤੂੰ ਇਸ ਕੇਸ ਤੇ ਬੋਲਣ ਦੀ ਕੋਸ਼ਿਸ਼ ਨਾ ਕਰ। ਤੁਹਾਡੇ ਹੀ ਪਾਲੇ ਹੋਏ ਲੋਕਾਂ ਨੇ ਉੱਥੇ ਗੋਲੀकांਡ ਕੀਤਾ। ਤੁਹਾਡੀ ਹੀ ਸਰਕਾਰ ਦੇ ਅੰਦਰ ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ, ਤੁਹਾਡੀ ਹੀ ਸਰਕਾਰ ਦੇ ਅੰਦਰ ਬੇਅਦਬੀ ਹੋਈ ਹੈ ਤੇ ਤੁਹਾਡੀ ਹੀ ਸਰਕਾਰ ਉੱਥੇ ਅਕਾਲ ਤਖਤ ਦੀ ਫਸੀਲ ਤੇ ਖੜ ਕੇ ਜਿਹੜੇ ਫੈਸਲੇ ਹੋਏ ਆ ਤੁਹਾਡੀ ਸਰਕਾਰ ਦੇ ਖਿਲਾਫ ਹੋਏ ਆ। ਫਿੱਟ ਲਾਹਨਤ ਤੇਰੇ ਇਸ ਬੰਦੇ ਦੇ, ਜਿਹੜਾ ਤੂੰ ਇਹ ਗੱਲਾਂ ਕਰਦਾ ਕਿ ਉੱਥੇ ਪੁਲਿਸ ਦੇ ਨਾਲ ਉਹ ਹੱਥੋਂ ਪਾਈ ਹੋਏ ਤੇ ਗੋਲੀ ਚੱਲ ਗਈ। ਜਦੋਂ ਗੁਰੂ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੇ ਜਾ ਰਹੇ ਸੀ, 1 ਜੂਨ 2015 ਨੂੰ ਸਰੂਪ ਚੋਰੀ ਕਰ ਲਿਆ ਗਿਆ, ਉਦੋਂ ਨਹੀਂ ਬੋਲਿਆ ਗਿਆ ਤੇਤੋਂ? ਉਦੋਂ ਨਹੀਂ ਤੁਹਾਨੂੰ ਦਿਸਿਆ ਕਿ ਭਾਈ ਇੱਥੇ ਹੱਥੋਂ ਪਾਈ ਵਾਲਾ ਕੰਮ ਨਾ ਹੋਵੇ? 12 ਅਕਤੂਬਰ 2015 ਦੇ ਵਿੱਚ ਗੁਰੂ ਦੀ ਬੇਅਦਬੀ ਹੁੰਦੀ ਆ, 2-3 ਮਹੀਨੇ ਸਰੂਪ ਗਾਇਬ ਰਹਿੰਦਾ, ਉਦੋਂ ਨਹੀਂ ਤੁਹਾਤੋਂ ਬੋਲਿਆ ਗਿਆ? ਅੱਜ ਤੁਸੀਂ ਸਾਰਿਆਂ ਨੂੰ ਕਲੀਅਰੈਂਸ ਦੇਣ ਤੇ ਲੱਗੇ ਪਏ ਹੋ। ਸੋ ਇਹਦਾ ਨਿਬੇੜਾ ਹੋਊਗਾ। ਗੁਰੂ ਤੇ ਸਾਨੂੰ ਪੂਰਨ ਭਰੋਸਾ ਤੇ ਤੇਰੇ ਵਰਗੇ ਲੋਕਾਂ ਦੇ ਲਈ ਸਾਨੂੰ ਲੋਕਾਂ ਤੇ ਹੀ ਭਰੋਸਾ, ਗੁਰੂ ਦੀ ਬਖਸ਼ੀ ਸਿੱਖ ਸੰਗਤ ਤੇ ਭਰੋਸਾ। ਤੇਰੀ ਛਿੱਤਰ ਪਰੇਡ ਨਾ ਲੋਕਾਂ ਨੇ ਕੀਤੀ ਇਹਨਾਂ ਮਸਲਿਆਂ ਨੂੰ ਲੈ ਕੇ, ਤੇ ਸਾਨੂੰ ਵੀ ਸਿੱਖ ਕਿਹਨੇ ਆਖਣਾ? ਸੋ ਇਹੋ ਜਿਹੇ ਲੋਕਾਂ ਨੂੰ ਨੱਥ ਪਾਓ, ਜਿਹੜੇ ਲੋਕ ਇਹਨਾਂ ਨੂੰ ਮਾਈਕ ਫੜਾਉਂਦੇ ਆ ਮੂਹਰੇ, ਕਹਿੰਦੇ ਆ ਕਿ ਖਣੀ ਇਹਨਾਂ ਦੇ ਬੁਲਾਰੇ ਆ। ਤੁਹਾਡੇ ਕੋਲੇ 170 ਮੈਂਬਰਾਂ ਦੇ ਵਿੱਚੋਂ ਕੋਈ ਬੰਦੇ ਹੈ ਨਹੀਂਗੇ ਬੋਲਣ ਵਾਸਤੇ, ਐਸਜੀਪੀਸੀ ਦੀ ਜਸਟੀਫਿਕੇਸ਼ਨ ਦੇਣ ਵਾਸਤੇ? ਇੱਕ ਫਿਲਮੀ ਸਟਾਰ ਨੂੰ ਤੁਸੀਂ ਲਿਆ ਕੇ ਮੂਹਰੇ ਉੱਥੇ ਬੁਲਾ ਲਏ ਹੋ, ਤੁਹਾਨੂੰ ਆਪ ਨੂੰ ਦੇਖਣਾ ਚਾਹੀਦਾ ਕਿ ਉਹ ਬੋਲ ਕਿਹੜੇ ਇਸ਼ੂਆਂ ਤੇ ਰਿਹਾ। ਸੋ ਕੁੱਲ ਮਿਲਾ ਕੇ ਇਹੋ ਜਿਹੇ ਲੋਕਾਂ ਦਾ ਕੀਤਾ ਧਰਿਆ ਇਹ, ਜਿਹੜਾ ਅੱਜ ਅਕਾਲ ਤਖਤ ਸਾਹਿਬ ਦੀ ਮਰਯਾਦਾ ਦੀਆਂ ਧੱਜੀਆਂ ਉੱਡ ਰਹੀਆਂ, ਸਾਡੇ ਤਖਤਾਂ ਦੇ ਜਥੇਦਾਰਾਂ ਨੂੰ ਇਸ ਤਰੀਕੇ ਦੇ ਨਾਲ ਬਦਲਿਆ ਜਾ ਰਿਹਾ, ਬੇਇੱਜ਼ਤ ਕੀਤਾ ਜਾ ਰਿਹਾ, ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਤੁਸੀਂ ਕੰਡੇ ਬੀਜ ਰਹੇ ਹੋ। ਤੁਹਾਨੂੰ ਪਤਾ ਤੁਸੀਂ ਕੀ ਕਰ ਰਹੇ ਹੋ? ਪਰ ਇੱਥੇ ਯਾਦ ਰੱਖਿਓ, ਜਦੋਂ ਮੱਸੇ ਰੰਗੜ ਵਰਗਿਆਂ ਨੂੰ ਸੁੱਖਾ ਸਿੰਘ, ਮਹਿਤਾਬ ਸਿੰਘ ਵਰਗੇ ਗੁਰੂ ਘਰਾਂ ਚੋਂ ਕੱਢ ਸਕਦੇ ਆ, ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਸੋ ਭਾਈ ਮੈਂ ਇਹੀ ਕਹੂੰਗਾ, ਸੁੱਚਾ ਸਿੰਘ ਬਾਜ਼ ਆ ਜਾ ਇਹੋ ਜਿਹੀਆਂ ਗੱਲਾਂ ਤੋਂ, ਤੇ ਐਸਜੀਪੀਸੀ ਨੂੰ ਕਹਿਣਾ ਕਿ ਇਹਨਾਂ ਨੂੰ, ਇਹੋ ਜਿਹੇ ਲੋਕਾਂ ਨੂੰ ਨਾ ਮਾਈਕ ਫੜਾਇਆ ਕਰਨ। ਤੇ ਪੂਰੇ ਕੌਮ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋਈਏ। ਸਮਾਂ ਲੰਘਦਾ ਜਾ ਰਿਹਾ, ਪੰਥ ਦੋਖੀ ਕਾਬਜ ਹੁੰਦੇ ਜਾ ਰਹੇ ਆ, ਪੰਥ ਦੋਖੀ ਸਾਡੇ ਫੈਸਲਿਆਂ ਦੇ ਵਿੱਚ ਆਉਂਦੇ ਜਾ ਰਹੇ ਆ, ਮਰਯਾਦਾ ਦੀ ਘਾਣ ਕਰ ਰਹੇ ਆ, ਸਾਡੀਆਂ ਸਿੱਖ ਪਰੰਪਰਾਵਾਂ ਦੀ ਘਾਣ ਕਰ ਰਹੇ ਆ। ਤੇ ਜੇ ਹਜੇ ਵੀ ਆਪਾਂ ਇਕੱਠੇ ਨਾ ਹੋਏ ਤਾਂ ਬਹੁਤਾ ਸਮਾਂ ਦੂਰ ਨਹੀਂ ਆ ਜਦੋਂ ਸਾਨੂੰ ਸਾਡੀ ਬੋਲੀ ਲਈ, ਸਾਡੇ ਇਸ਼ਟ ਲਈ, ਸਾਡੇ ਧਰਮ ਲਈ ਆਪਣਾ ਆਪ ਵਾਰਨਾ ਪਊਗਾ। ਅੱਜ ਸਾਡੇ ਗੁਰੂਆਂ ਦੀ ਪਰੋਈ ਹੋਈ ਸਿੱਖੀ ਸਾਡੇ ਕੋਲੇ ਆ। ਅਸੀਂ ਅੱਜ ਆਪਣੇ ਇਤਿਹਾਸ ਨੂੰ ਮਲੀਆਮੇਟ ਹੋਣ ਤੋਂ ਬਚਾ ਲਈਏ। ਆਓ ਹੰਭਲਾ ਮਾਰੀਏ, ਸਾਰੇ ਬੁੱਧੀਜੀਵੀ ਇਕੱਠੇ ਹੋ ਕੇ, ਸਿੱਖ ਸੰਸਥਾਵਾਂ ਦੇ ਮੁਖੀ ਇਕੱਠੇ ਹੋ ਕੇ ਇੱਕ ਸਮੁੱਚਾ ਇਕੱਠ ਸੱਦੀਏ, ਜਿਹਦੇ 'ਚ ਪੂਰੇ ਪੰਥਕ ਰੂਪ ਦੇ ਵਿੱਚ ਫੈਸਲੇ ਹੋਣ।